ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਬੀਤੇ ਦਿਨੀ ਹੀ ਪਏ ਭਾਰੀ ਮੀਂਹ ਕਾਰਨ ਫਗਵਾੜਾ ਦੇ ਪਲਾਹੀ ਗੇਟ ਵਿਖੇ ਇੱਕ ਘਰ ਦੀ ਛੱਤ ਡਿੱਗਣ ਕਾਰਨ ਛੱਤ ਦੇ ਹੇਠਾਂ ਬੈਠੀ ਔਰਤ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਾਹੁਲ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਬੀਤੇ ਦਿਨੀ ਪਏ ਭਾਰੀ ਮੀਂਹ ਕਾਰਨ ਘਰ ਦੀ ਬਾਲਿਆਂ ਵਾਲੀ ਛੱਤ ਅਚਾਨਕ ਡਿੱਗ ਗਈ, ਜਿਸ ਕਾਰਨ ਛੱਤ ਦੇ ਹੇਠਾਂ ਬੈਠੀ ਔਰਤ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਾਹੁਲ ਤੇ ਸਿਵਲ ਹਸਪਤਾਲ ਦੇ ਡਾਕਟਰ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ।
ਰਾਹੁਲ।
ਹਾਂਜੀ।
ਰਾਹੁਲ, ਰਾਹੁਲ ਨਾਂ ਜੀ।
ਹਾਂ, ਕੀ ਮਾਮਲਾ ਕੀ ਹੈ ਸਰ ਜੀ?
ਇਹ ਬਸ ਉਹ ਬਰਸਾਤ ਦੇ ਵਿੱਚ ਜੋ ਹੋਇਆ ਤੁਹਾਡੇ ਸਾਹਮਣੇ ਹੈ ਜੀ। ਬਾਰਿਸ਼ ਜ਼ਿਆਦਾ ਪੈਣ ਦੇ ਕਰਕੇ ਤੇ ਛੱਤ ਜਿਹੜੀ ਹੈ ਥੱਲੇ ਡਿੱਗ ਪਈ। ਪੂਰੀ ਨਹੀਂ ਡਿੱਗੀ, ਥੋੜ੍ਹਾ ਜਿਹਾ ਪੋਰਸ਼ਨ, ਜਿਹੜੇ ਤਿੰਨ ਕੁ ਐਂਗਲ ਆ ਨਾ, ਉਹੀ ਡਿੱਗੇ ਹੋਏ। ਉਸ ਕਰਕੇ ਥੋੜ੍ਹੀ ਜਿਹੀ ਕਹਿੰਦੇ ਐਂਗਲ ਜਿਹਾ ਵੱਜਿਆ ਹੈਗਾ, ਬਾਕੀ ਇੱਟ ਉੱਟ ਤਾਂ ਕੋਈ ਨਹੀਂ ਲੱਗੀ ਉਹਨਾਂ ਦੇ।
ਤੇ ਥੱਲੇ ਕੌਣ ਸੀਗਾ, ਮਾਤਾ ਜੀ?
ਮਾਤਾ ਉਹ ਸੁੱਤੇ ਪਏ ਸੀ ਬੈੱਡ ਤੇ।
ਕੀ ਨਾਂ ਸੀ ਇਹਨਾਂ ਦਾ?
ਉਹਨਾਂ ਦਾ ਮਿਥਲੇਸ਼ ਦੇਵੀ।
ਹੈਂ?
ਮਿਥਲੇਸ਼ ਦੇਵੀ।
ਮਕਲੇਸ਼?
ਮਿਥਲੇਸ਼, ਮਿਥਲੇਸ਼ ਦੇਵੀ।
ਹਾਂਜੀ, ਤੇ ਮਾਮਲਾ ਕੀ ਹੈ ਜੀ ਜਿਹੜਾ ਉੱਪਰ ਛੱਤ ਡਿੱਗਣ ਦਾ?
ਕੁਛ ਨਹੀਂ ਕਹਿ ਸਕਦੇ ਸਰ, ਹੁਣ ਹਾਦਸਾ ਹੀ ਆ, ਕੀ ਦੱਸੀਏ ਹੁਣ, ਬਾਕੀ ਤਾਂ ਤੁਹਾਡੇ ਸਾਹਮਣੇ ਹੀ ਆ ਦੇਖੋ ਬਣੀ ਹੋਈ।
ਇਹ ਬਾਲਿਆਂ ਦੀ ਛੱਤ ਵਾ?
ਬਾਲੇ ਆ ਸਾਰੇ ਇਦਾਂ ਹੀ ਆ ਤੁਹਾਡੇ ਸਾਹਮਣੇ ਜੋ ਕੁਝ ਦਿਖ ਰਿਹਾ ਜੀ।
ਤੁਸੀਂ ਇੱਥੇ ਕਿਰਾਏ 'ਤੇ ਰਹਿੰਦੇ?
ਅਸੀਂ ਕਿਰਾਏ ਤੇ ਹਾਂ ਜੀ।
ਇਹ ਹਾਂਜੀ, ਤੇ ਰਾਤੀ ਕਿੰਨੇ ਕੁ ਵਜੇ ਹੋਇਆ ਜੀ ਇਹ?
ਇਹ 7:30, 8 ਵਜੇ ਦੀ ਗੱਲ ਹੈ ਸਰ।
ਹਾਂਜੀ, ਤੇ ਸਿਵਲ ਹਸਪੀਟਲ ਲੈ ਗਏ?
ਸਿਵਲ, ਹਾਂਜੀ, ਐਮਰਜੈਂਸੀ 'ਚ ਕਰਾਇਆ ਜੀ।
ਹਾਂਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਟਾਂਕੇ ਲਾਏ, ਆਪਣੇ ਸਕੈਨਿੰਗ ਕਰਾਈ ਤੇ ਫਿਰ ਜਲੰਧਰ ਭੇਜਤਾ ਜੀ।
ਰੈਫਰ ਕਰਤਾ?
ਜਲੰਧਰ, ਹਾਂਜੀ।
ਹਾਂਜੀ ਮੈਮ, ਇੱਕ ਔਰਤ ਆਪਣੇ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦੀ ਗਈ ਜੀ।
ਹਾਂਜੀ, 45 ਸਾਲ ਦੀ ਫੀਮੇਲ ਹੈ ਫਰੋਮ ਪਲਾਹੀ ਰੋਡ ਤੇ ਉਹਨਾਂ ਦੇ ਉੱਤੇ ਬਾਲਿਆਂ ਵਾਲੀ ਛੱਤ ਡਿੱਗੀ, ਜਿਹਦੇ ਕਾਰਨ ਉਹਨਾਂ ਦੇ ਸਿਰ ਤੇ ਕਾਫੀ ਗਹਿਰੀ ਚੋਟ ਆਈ ਹੈ ਤੇ ਫਿਲਹਾਲ ਪੇਸ਼ੈਂਟ ਸਟੇਬਲ ਹੈ, ਪਰ ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਗਿਆ।
ਤੇ ਮੈਮ, ਕੋਈ ਨਾਮ ਵਗੈਰਾ ਪਤਾ ਲੱਗਾ ਜੀ ਉਹਨਾਂ ਦਾ?
ਹਾਂਜੀ, ਮਿਥਿਲੇਸ਼, ਵਾਈਫ ਆਫ ਸੁਨੀਲ ਕੁਮਾਰ।